ਲੰਘ ਜੂਗਾ, ਚਲੋ ਫਿਰ, ਚਲੋ ਚਲੋ। ਮੈਂ ਉੱਤੇ ਆ, ਚਲੋ ਚਲੋ, ਆਉਣ ਦੋ। ਨਹੀਂ ਨਹੀਂ ਲੱਗਦਾ। ਚਲੋ ਚਲੋ ਚਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਵਲੌਗ 'ਚ। ਅੱਜ ਆਪਾਂ ਜਾਣਾ ਖੇਤ, ਉੱਥੇ ਜਿਹੜੀ ਆਪਾਂ ਜ਼ਮੀਨ ਪੱਧਰ ਕਰੀ ਸੀ, ਇੱਕ ਤਾਂ ਆਪਾਂ ਉਹ ਵਾਹੁਣੀ ਆ, ਵਾਹ ਕੇ ਉੱਤੇ ਦੀ ਆਪਾਂ ਸੁਹਾਗਾ ਸੁਗਾ ਫੇਰਨਾ। ਇੱਕ ਵਾਰੀ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਆ ਫਿਰ ਤੇਰਾ ਮਾਹੌਲ। ਚਲੋ ਹੁਣ ਚੱਲਦੇ ਆ ਖੇਤ, ਚੱਲ ਕੇ ਵਾਹੁੰਦੇ ਆ ਉੱਥੇ। ਚੱਲਦਾ ਬਾਈ ਆਲੂਆਂ ਦਾ ਕੰਮ। ਆ ਜਾਂਦਾ ਬਾਈ 855। ਛੋਟਾ ਹੀ ਹੈ ਤਾਂ। ਤੇ ਬਾਈ ਜਿਹੜਾ ਜਿਹੜਾ ਬਾਈ ਆਪਣਾ swaraj ਬਾਈ, swaraj ਜਿਹੜੀ ਕੰਪਨੀ ਆ ਆਪਣੀ ਨੂੰ ਪਸੰਦ ਕਰਦਾ, ਜਿਨ੍ਹਾਂ ਕੋਲ ਵੀ ਮਤਲਬ swaraj ਹੈਗਾ ਬਾਈ, ਉਹ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ। ਇਹੋ ਜਿਹੇ ਵੀਡੀਓ ਆਪਾਂ ਪਾਉਂਦੇ ਰਹਾਂਗੇ ਤੁਹਾਡੇ ਵਾਸਤੇ, ਤੁਸੀਂ ਸਪੋਰਟ ਬਣਾਈ ਰੱਖੋ। ਤੇ ਛੇਤੀ ਛੇਤੀ ਆਪਣੇ 500 ਸਬਸਕ੍ਰਾਈਬ ਪੂਰੇ ਕਰਾ ਦਿਓ। ਆਪਾਂ ਮਾਰਚ ਦੇ ਆਉਣ ਤੋਂ ਪਹਿਲਾਂ ਪਹਿਲਾਂ 500 ਪੂਰੇ ਕਰਨੇ ਆ। ਚਲੋ ਹੁਣ ਕਰਾਂ ਇੱਕ ਵਾਰੀ ਉਹਨੂੰ ਕੱਟ ਲਈਏ, ਫਿਰ ਜਾ ਕੇ ਵਾਹੁੰਦੇ ਆ ਉੱਥੇ। ਚਲੋ ਆਉਣ ਦੋ। ਤਾਂ ਬਾਈ ਕੋਈ ਚੜਦਾ ਨਹੀਂ ਹੈਗਾ। ਇੱਕ ਵਾਰੀ ਆਪਣੀ ਆਹ ਚਾਰ ਵਾਲਾ ਖੱਡਾ, ਔਰ ਉਹ ਕਹਿੰਦੇ ਇੱਕ ਵਾਰੀ ਆਪਾਂ ਚੜ੍ਹ ਕੇ ਦੇਖ ਲੈਂਦੇ ਹਾਂ, ਇਹ ਚੜ੍ਹਦਾ ਫਿਰ ਤਾਂ ਵਧੀਆ, ਫਿਰ ਨਹੀਂ ਕੋਈ ਹੋਰ ਸਕੀਮ ਲਾ ਕੇ ਦੇਖਦੇ ਹਾਂ। ਚਲੋ ਚਲੋ, ਇੱਕ ਵਾਰੀ ਬੈਕ ਕਰਨਾ ਪਊਗਾ ਹਲ ਦੇ ਮਗਰ, ਇੱਕ ਵਾਰੀ ਮਹਾ ਬੈਕ ਕਰਨਾ ਪਊਗਾ। ਲੰਘ ਜੂਗਾ, ਚਲੋ ਫਿਰ, ਚਲੋ ਚਲੋ। ਮੈਂ ਉੱਤੇ ਆ, ਚਲੋ ਚਲੋ, ਆਉਣ ਦੋ। ਨਹੀਂ ਨਹੀਂ ਲੱਗਦਾ। ਚਲੋ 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 ਚਲੋ, ਚੜ ਗਿਆ। ਕੱਟ ਦੋ ਕੱਟ ਦੋ ਕੱਟ ਦੋ ਕੱਟ ਦੋ। ਚਲੋ ਚਲੋ, ਬਸ ਆ ਗਿਆ, ਆ ਗਿਆ, ਆ ਗਿਆ।
ਉਹ ਨਹੀਂ ਕੋਈ ਚੱਕਰ।
ਹਾਂ।
ਮੈਨੂੰ ਆਇਆ ਸੀ ਉਹ ਕਿਤੇ ਹੋਰ ਹੋ ਜੇ।
ਕੀ ਜਾਂਦਾ ਫਿਰ ਧਰਤੀ ਪੱਟਦਾ। ਆਹ ਦੇਖੋ, ਆ ਜਾਂਦਾ ਫਿਰ ਝੋਟਾ।
ਹੋਰ ਜੋ ਮਰਜ਼ੀ ਆ, ਜਿਹੜੀ ਆ swaraj ਦੀ ਬੜਕ ਆ ਨਾ, ਇਹ ਚੀਜ਼ ਅਸਲ ਸਵਾਦ ਲਿਆਉਂਦੀ ਆ। ਉੱਤੇ ਦੀ ਜ਼ੋਰ ਮੈਂ ਕਰਾਂ ਟਰੈਕਟਰ 'ਚ ਪੂਰਾ ਫੁੱਲ ਭਰਿਆ ਹੋਇਆ, ਮੈਂ ਕਹਿੰਦਾ ਐਂਡ ਕਰਾਉਂਦਾ ਪੂਰਾ ਇਹ ਤਾਂ ਹੁਣ। ਹਜੇ ਰਹਿਣ ਦੇ ਨਾ ਬੇਕਾਰ ਲਾਵੇਂ। ਚਲੋ ਲਾਸਟ ਅਗਲਾ ਰਹਿ ਗਿਆ, ਟਰੈਕਟਰ ਉਧਰ ਜਾਊਗਾ, ਆਹ ਗੇੜ ਤੇ ਵਾਪਸ ਆ ਜਾਊਗਾ। ਇਹ ਜਾਂਦਾ ਫਿਰ। ਧਰਤੀ ਤਾਂ ਪੂਰੀ ਪੱਟ ਕੇ ਰੱਖਤੀ ਇਹਨੇ। ਆਹ ਨੇ ਬਾਈ ਸੁਪਰਮੈਨ ਦੇ ਫੁੱਫੜ, ਆਹ ਦੇਖ ਲਓ।
ਉੱਪਰਲੀ ਸਾਈਡ
ਲਾਇਆ।
ਨਹੀਂ ਆ ਰਹਿ ਗਿਆ ਪਾੜਾ ਯਾਰ।
ਉਹ ਤਾਂ ਪੋਲੇ ਥਾਂ ਕਰਕੇ ਵਿੱਚ ਵੜ ਰਹੇ ਨੇ, ਆਹ ਕੀੜੇ ਕਰਕੇ ਮਾੜੀ ਜਿਹਾ ਉੱਪਰ ਰਹੇ ਨੇ ਉਹ ਇੱਧਰਲੀਆਂ।
ਪੂਰੇ ਤੇ ਰਿਸ਼ਤਾ ਉੱਥੇ ਨੇ ਚੱਕੜ ਆ ਨਾ ਕੱਖ ਨੇ।
ਹਾਂ ਹਾਂ, ਹਲ ਆਵਾਜ਼ ਕਰਦੇ ਮੈਨੂੰ ਲੱਗਦਾ ਹੈ ਪੇ।
ਕਿੱਦਾਂ ਤਾਂ ਕਰਨਗੇ।
ਇੱਕ ਵਾਰ ਆ ਪ੍ਰੀਤ ਦੇ ਪੈਰਾਂ 'ਚ ਫੇਰਾ ਹਨਾ।
ਮੂਰਲਾ ਵੀ ਚਲਾਇਆ ਹੋਇਆ ਗਾਂ।
ਉਹ ਆਪ ਤਾਂ ਘੁੰਮਦੀ ਰਹਿੰਦੀ ਆ ਉਹ, ਜਾਂ ਗੇਅਰ ਲੱਗੂ ਫੇਰ ਉਹ ਕਰੂ।
ਦਾ ਕਿਹੜਾ ਖੜ ਦੇ ਕਾਲੂ ਰੇੜ ਇੱਕਾ ਨਹੀਂ ਕੋਈ।
ਆ ਫੇਰ ਦੀ ਟਰੈਕਟਰ ਉਰੇ ਉੱਤੇ ਆਊਗਾ, ਹੋਰ ਤਾਂ ਕੋਈ ਰਾਹ ਨਹੀਂ ਹੈਗਾ ਉਰੇ ਆਉਣ ਦਾ। ਜਿਹੜਾ ਹੈਗਾ ਸੀ ਉਹ ਬਲੌਕ ਕਰਤਾ।
ਕੱਢ ਨਾ ਕਰਾ, ਉੱਥੋਂ ਹੀ ਟੋਆ ਪੈ ਜਾਂਦਾ।
ਆਹ ਦੇਖੋ, ਉਰੇ ਨੱਕਾ ਟੁੱਟ ਗਿਆ ਸੀਗਾ, ਉਰੇ ਆਹ ਫਲ ਛੱਡਿਆ ਹੋਇਆ ਸੀਗਾ, ਜਦ ਮਿੱਟੀ ਖੁਰ ਕੇ ਸਾਰੀ ਕਣਕ ਜਮੂ ਹੋ ਗਈ।
ਆ ਲਵਲ ਲਵਲ ਭਰ ਲਿਆ ਕਰਾ। ਦੋ।
ਦੇਖੋ ਕੀ ਹਾਲ ਕਰਤਾ।
ਯਾਰ ਉਹ।